ਪਟਿਆਲਾ ਫੁਹਾਰਾ ਚੌਂਕ ਦੇ ਕੋਲ ਗੁਰਦੁਆਰਾ ਸਿੰਘ ਸਭਾ ਦੇ ਸਾਹਮਣੇ ਰਾਜੇ ਦੇ ਮਹਿਲ ਵੱਲ ਨੂੰ ਜਾਂਦੇ ਰਾਹ ਤੇ ਇੱਕ ਬੁੱਤ ਲੱਗਿਆ ਹੋਇਆ। ਇੱਕ ਵੱਡੀ ਉਮਰ ਦਾ ਸਾਬਤ ਸੂਰਤ ਸਿੱਖ ਹੱਥ 'ਚ ਕਿਰਪਾਨ ਫੜੀ ਖੜਾ ਹੈ। ਉਹ ਨੇ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ। ਉਹ ਸੇਵਾ ਸਿੰਘ ਜਿਸ ਨੇ ਪਹਿਲੀ ਵਾਰ ਮਹਾਰਾਜਾ ਦੀਆਂ ਕਰਤੂਤਾਂ ਦੇ ਖਿਲਾਫ ਬੋਲਣ ਦੀ ਜੁਰਤ ਕੀਤੀ। ਉਹ ਸੇਵਾ ਸਿੰਘ ਜਿਸ ਨੇ ਵੱਡੇ ਮਹਾਰਾਜਿਆਂ ਦੇ ਨੱਕ 'ਚ ਦਮ ਕਰ ਛੱਡਿਆ। ਅੱਜ ਤੁਹਾਡੇ ਨਾਲ ਇੱਕ ਅਜਿਹੀ ਦਾਸਤਾਨ ਸਾਂਝੀ ਕਰਨ ਜਾ ਰਹੇ ਹਾਂ ਜੋ ਹਿੰਮਤ, ਬਲੀਦਾਨ ਅਤੇ ਨਿਆਂ ਲਈ ਅਣਥੱਕ ਸੰਘਰਸ਼ ਦੀ ਮਿਸਾਲ ਬਣੀ। ਪਟਿਆਲੇ ਫੁਹਾਰਾ ਚੌਂਕ ਦੇ ਕੋਲ ਤੇ ਸਿੰਘ ਸਭਾ ਗੁਰਦੁਆਰਾ ਦੇ ਸਾਹਮਣੇ ਇੱਕ ਬੁੱਤ ਲੱਗਿਆ ਹੋਇਆ। ਉਹ ਬੁੱਤ ਹੈ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦਾ। ਤੁਸੀਂ ਇਹ ਨਾਂ ਸੁਣਿਆ ਹੋਣਾ ਜਾਂ ਨਹੀਂ ਵੀ ਸੁਣਿਆ ਹੋਣਾ, ਤਾਂ ਤੁਸੀਂ ਅੱਜ ਇੱਕ ਅਜਿਹੇ ਇਨਸਾਨ ਦੀ ਦਾਸਤਾਨ ਸੁਣਨ ਜਾ ਰਹੇ ਹੋ ਜਿਸ ਨੇ ਜ਼ੁਲਮ ਦੇ ਖਿਲਾਫ ਖੜ੍ਹ ਕੇ ਆਪਣਾ ਆਪ ਵਾਰ ਦਿੱਤਾ। ਉਹਨਾਂ ਦੀ ਸ਼ਹੀਦੀ ਦੀ ਦਾਸਤਾਨ ਪਟਿਆਲਾ ਰਿਆਸਤ ਤੇ ਇੱਕ ਅਜਿਹਾ ਦਾਗ ਛੱਡ ਗਈ ਜੋ ਕਦੇ ਨਹੀਂ ਮਿਟ ਸਕਦਾ। ਕੌਣ ਸਨ ਸੇਵਾ ਸਿੰਘ thikriwala? Sewa Singh thikriwala ਦਾ ਜਨਮ ਠੀਕਰੀਵਾਲਾ ਪਿੰਡ ਵਿੱਚ ਹੋਇਆ, ਜੋ ਹੁਣ ਪੰਜਾਬ ਭਾਰਤ ਵਿੱਚ ਹੈ। ਉਹ ਕੋਈ ਨਾ ਤਾਂ ਰਾਜਾ ਸੀ, ਨਾ ਕੋਈ ਬਹੁਤਾ ਅਮੀਰ ਸੀ। ਉਹ ਇੱਕ ਆਮ ਗੁਰੂ ਪਾਤਸ਼ਾਹ ਦਾ singh ਸੀ, ਮਿੱਟੀ ਦਾ ਪੁੱਤਰ ਸੀ, ਜੋ ਆਮ ਲੋਕਾਂ ਦੇ ਦੁੱਖ ਦਰਦ ਨੂੰ ਸਮਝਦਾ ਸੀ। ਤੇ ਉਹ ਕਿਹੜਾ ਜ਼ੁਲਮ ਸੀ ਜਿਸ ਦੇ ਖਿਲਾਫ ਉਹਨਾਂ ਨੇ ਖੜਨ ਦੀ ਜੁਰਤ ਕੀਤੀ, ਉਸ ਬਾਰੇ ਗੱਲ ਕਰਦੇ ਹਾਂ। 1928 ਵਿੱਚ ਜਦੋਂ ਪਟਿਆਲਾ ਰਿਆਸਤ ਵਿੱਚ ਲੋਕਾਂ ਤੇ ਜ਼ੁਲਮ ਹੋ ਰਹੇ ਸਨ, ਤਾਂ ਸਰਦਾਰ ਸੇਵਾ ਸਿੰਘ ਨੇ ਸੰਗਰੂਰ ਦੇ ਪਿੰਡ ਸੇਖਾਂ ਵਿੱਚ ਪੰਜਾਬ ਰਿਆਸਤੀ ਪਰਜਾ ਮੰਡਲ ਦੀ ਨੀਂਹ ਰੱਖੀ। ਉਹ ਇਸ ਦੇ ਪਹਿਲੇ ਪ੍ਰਧਾਨ ਬਣੇ ਤੇ ਨਾਲ ਹੀ ਸਰਦਾਰ ਭਗਵਾਨ ਸਿੰਘ ਲੌਂਗੋਵਾਲੀਆ, ਸਰਦਾਰ ਅਜਮੇਰ ਸਿੰਘ ਵਰਗੇ ਨੇਤਾਵਾਂ ਨੇ ਉਹਨਾਂ ਦਾ ਸਾਥ ਦਿੱਤਾ। ਇਹ ਇੱਕ ਅੰਦੋਲਨ ਸੀ, ਅਜਿਹਾ ਅੰਦੋਲਨ ਜੋ ਉਸ ਸਮੇਂ ਦੇ ਰਾਜਾ ਮਹਾਰਾਜਿਆਂ ਦੇ ਜ਼ੁਲਮ ਅਤੇ ਅਨਿਆਂ ਦੇ ਖਿਲਾਫ ਲੜਦਾ ਸੀ। ਇਹ ਸਿਰਫ ਇੱਕ ਸਿਆਸੀ ਜਥੇਬੰਦੀ ਨਹੀਂ ਸੀ, ਇਹ ਆਜ਼ਾਦੀ ਅਤੇ ਇੱਜ਼ਤ ਦੀ ਮੰਗ ਸੀ। ਉਹਨਾਂ ਦਾ ਮਕਸਦ ਸੀ ਕਿ ਲੋਕਾਂ ਦੇ ਹੱਕਾਂ ਲਈ ਲੜਨਾ, ਉਹ ਹੱਕ ਜੋ ਮਹਾਰਾਜਿਆਂ ਦੇ ਰਾਜ ਵਿੱਚ ਦੱਬੇ ਜਾ ਰਹੇ ਸਨ। ਹੁਣ ਗੱਲ ਕਰਦੇ ਹਾਂ ਉਸ ਸ਼ਖਸ ਦੀ ਜਿਸ ਦੇ ਖਿਲਾਫ ਸੇਵਾ ਸਿੰਘ ਨੇ ਆਵਾਜ਼ ਬੁਲੰਦ ਕੀਤੀ, ਮਹਾਰਾਜਾ ਭੁਪਿੰਦਰ ਸਿੰਘ ਪਟਿਆਲਾ। ਦੁਨੀਆ ਉਸ ਨੂੰ ਅਲੀਸ਼ਾਨ ਜੀਵਨ, ਕ੍ਰਿਕਟ ਦੇ ਸ਼ੌਂਕ ਤੇ ਰੋਲਜ਼ ਰਾਇਸ ਕਾਰਾਂ ਦੇ ਲਈ ਜਾਣਦੀ ਹੈ, ਪਰ ਇਸ ਚਮਕ ਦਮਕ ਦੇ ਪਿੱਛੇ ਇੱਕ ਅਜਿਹਾ ਸ਼ਾਸਕ ਸੀ ਜਿਸ ਤੇ ਭਿਆਨਕ ਕਰਤੂਤਾਂ ਦੇ ਇਲਜ਼ਾਮ ਲੱਗੇ ਸਨ। ਸੋਚੋ, ਇੱਕ ਅਜਿਹਾ ਹਾਕਮ ਅਧੀਨ ਰਹਿਣਾ ਜੋ ਤੁਹਾਡੇ ਦੁੱਖਾਂ ਨੂੰ ਨਜ਼ਰਅੰਦਾਜ਼ ਕਰੇ, ਲੋਹੇ ਦੀ ਮੁੱਠੀ ਨਾਲ ਰਾਜ ਕਰੇ ਅਤੇ ਆਪਣੀਆਂ ਸੁੱਖ ਸਹੂਲਤਾਂ ਵਿੱਚ ਮਸਤ ਰਹੇ। ਪਟਿਆਲਾ ਦੇ ਲੋਕਾਂ ਨੇ ਉਸ ਤੇ ਕੁਸ਼ਾਸਨ, ਨੈਤਿਕ ਭ੍ਰਿਸ਼ਟਾਚਾਰ ਅਤੇ ਵਿਰੋਧੀ ਆਵਾਜ਼ਾਂ ਨੂੰ ਦਬਾਉਣ ਦੇ ਦੋਸ਼ ਲਾਏ ਸਨ।
ਕਿ ਉਹ ਔਰਤਾਂ ਨੂੰ ਜ਼ਬਰਦਸਤੀ ਆਪਣੇ ਮਹਿਲ ਵਿੱਚ ਰੱਖਦਾ ਸੀ। ਉਸ ਉੱਤੇ ਦੋਸ਼ ਸਨ ਕਿ ਉਹ ਨਾਭਾ ਰਿਆਸਤ ਦੇ ਮਹਾਰਾਜੇ ਵਿਰੁੱਧ ਸਾਜ਼ਿਸ਼ਾਂ ਰਚਦਾ ਸੀ ਤੇ ਬੰਬ ਰਖਵਾਉਂਦਾ ਸੀ। ਸਿਆਸੀ ਕੈਦੀਆਂ ਨੂੰ ਬਿਨਾਂ ਮੁਕੱਦਮੇ ਜੇਲ੍ਹਾਂ ਵਿੱਚ ਸੁੱਟਿਆ ਜਾਂਦਾ ਸੀ, ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਂਦੀਆਂ ਸਨ। ਅਕਾਲੀ ਆਗੂਆਂ ਨੂੰ ਝੂਠੇ ਮੁਕੱਦਮਿਆਂ ਅਧੀਨ ਫਸਾ ਕੇ ਜਲਾਵਤਨ ਕੀਤਾ ਜਾਂਦਾ ਸੀ। ਡਾਕਟਰ ਗੁਰਮੁਖ ਸਿੰਘ ਵਰਗੇ ਸੂਰਮੇ ਪਟਿਆਲਾ ਜੇਲ੍ਹ ਵਿੱਚ ਸ਼ਹੀਦ ਕਰ ਦਿੱਤੇ ਗਏ। ਇੱਕ ਬੱਚੇ ਨੂੰ ਧਰਤੀ ਨਾਲ ਪਟਕ ਕੇ ਮਾਰ ਦਿੱਤਾ ਗਿਆ। ਇਹ ਸਾਰੇ ਜ਼ੁਲਮ ਮਹਾਰਾਜਾ ਭੁਪਿੰਦਰ ਸਿੰਘ ਦੇ ਰਾਜ ਵਿੱਚ ਹੋ ਰਹੇ ਸੀ। ਸਰਦਾਰ ਸੇਵਾ ਸਿੰਘ ਅਤੇ ਪਰਜਾ ਮੰਡਲ ਨੇ ਮਹਾਰਾਜਾ ਦੇ ਜ਼ੁਲਮ ਨੂੰ ਖੁੱਲ੍ਹੀ ਚੁਣੌਤੀ ਦਿੱਤੀ। ਉਹਨਾਂ ਨੇ ਕਾਨਫਰੰਸਾਂ ਕੀਤੀਆਂ ਜਿਨ੍ਹਾਂ ਵਿੱਚ ਮਹਾਰਾਜੇ ਦੀਆਂ ਕਰਤੂਤਾਂ ਦਾ ਪਰਦਾਫਾਸ਼ ਕੀਤਾ। ਇੱਕ ਮੈਮੋਰੰਡਮ ਵਿੱਚ ਬ੍ਰਿਟਿਸ਼ ਵਾਇਸਰਾਏ ਨੂੰ ਇਹ ਸਾਰੇ ਇਲਜ਼ਾਮ ਦੱਸੇ ਗਏ, ਪਰ ਬ੍ਰਿਟਿਸ਼ ਉਸ ਦੇ ਸਹਿਯੋਗੀ ਸਨ, ਅੱਖਾਂ ਬੰਦ ਕਰ ਲਈਆਂ ਉਹਨਾਂ ਨੇ। ਸੇਵਾ ਸਿੰਘ ਠੀਕਰੀਵਾਲਾ ਨੇ ਸਭ ਤੋਂ ਵੱਧ ਇਸ ਗੱਲ ਦਾ ਵਿਰੋਧ ਕੀਤਾ ਕਿ ਮਹਾਰਾਜਾ ਕੁੜੀਆਂ ਨੂੰ ਅਗਵਾ ਕਰਕੇ ਆਪਣੇ ਹਰਮ 'ਚ ਰੱਖਦਾ ਸੀ ਤੇ ਸੇਵਾ ਸਿੰਘ ਨੇ ਇਸ ਦੇ ਖਿਲਾਫ ਲੇਖ ਲਿਖੇ ਤੇ ਅਖਬਾਰਾਂ 'ਚ ਛਪਵਾਏ, ਜਿਸ ਨਾਲ ਮਹਾਰਾਜੇ ਦੀ ਸ਼ਾਨ ਘਟਦੀ ਗਈ ਤੇ ਮਹਾਰਾਜੇ ਨੂੰ ਸੇਵਾ ਸਿੰਘ ਦੀ ਇਹ ਗੱਲ ਬਹੁਤ ਚੁਭੀ। ਸੇਵਾ ਸਿੰਘ ਅਤੇ ਪਰਜਾ ਮੰਡਲ ਦੀਆਂ 18 ਮੰਗਾਂ ਸਨ ਜੋ ਉਹਨਾਂ ਨੇ ਅੰਗਰੇਜ਼ ਰੈਜ਼ੀਡੈਂਟ ਦੇ ਅੱਗੇ ਰੱਖੀਆਂ। ਇਹ ਮੰਗਾਂ ਬੁਨਿਆਦੀ ਅਧਿਕਾਰ ਸਨ, ਪਰ ਮਹਾਰਾਜੇ ਲਈ ਇਹ ਖਤਰਾ ਸਨ। ਕਾਨਫਰੰਸਾਂ ਹੋਈਆਂ, ਜੋਸ਼ੀਲੇ ਭਾਸ਼ਣ ਦਿੱਤੇ ਗਏ। ਇਹ ਮੰਗਾਂ ਸਿਰਫ ਕਾਗਜ਼ੀ ਨਹੀਂ ਸਨ, ਇਹ ਲੋਕਾਂ ਦੇ ਦਿਲਾਂ ਦੀ ਆਵਾਜ਼ ਸਨ। ਸਰਦਾਰ ਸੇਵਾ ਸਿੰਘ ਨੇ ਜਨਤਕ ਸਭਾਵਾਂ 'ਚ ਮਹਾਰਾਜਾ ਦੇ ਚਰਿੱਤਰ ਤੇ ਸਵਾਲ ਉਠਾਏ। ਜਦੋਂ ਮਹਾਰਾਜਾ ਲੰਡਨ ਨੂੰ ਗੋਲਮੇਜ਼ ਕਾਨਫਰੰਸ ਲਈ ਜਾ ਰਿਹਾ ਸੀ ਤਾਂ ਪਰਜਾ ਮੰਡਲ ਦੇ ਵਰਕਰਾਂ ਨੇ ਬੰਬਈ 'ਚ ਜਹਾਜ਼ ਤੇ ਚੜ੍ਹਨ ਸਮੇਂ ਉਹਨਾਂ ਵਿਰੁੱਧ ਕਾਲੀਆਂ ਝੰਡੀਆਂ ਵਿਖਾਈਆਂ। ਇਹ ਸੀ ਸਰਦਾਰ ਸੇਵਾ ਸਿੰਘ ਦੀ ਦਲੇਰੀ। ਉਹ ਮਹਾਰਾਜੇ ਦੀ ਸ਼ਕਤੀ ਤੋਂ ਨਹੀਂ ਡਰੇ। ਸੇਵਾ ਸਿੰਘ ਦੀ ਆਵਾਜ਼ ਗੂੰਜੀ, ਲੋਕ ਹੁਣ ਚੁੱਪ ਨਹੀਂ ਰਹਿਣਗੇ ਤੇ ਮਹਾਰਾਜੇ ਤੋਂ ਇਹ ਗੱਲ ਬਰਦਾਸ਼ਤ ਨਹੀਂ। ਸੱਤਾ ਦੇ ਖਿਲਾਫ ਖੜਨ ਦੀ ਕੀਮਤ ਚੁਕਾਉਣੀ ਪੈਂਦੀ ਆ। ਸੇਵਾ ਸਿੰਘ ਨੇ ਵੀ ਚੁਕਾਈ। ਮਹਾਰਾਜੇ ਨੇ ਸੇਵਾ ਸਿੰਘ ਨੂੰ ਕਈ ਵਾਰ ਗ੍ਰਿਫਤਾਰ ਕੀਤਾ, ਤਸੀਹੇ ਦਿੱਤੇ, ਕਦੇ ਜੁਰਮਾਨੇ ਲਾਏ, ਕਦੇ ਜੇਲ੍ਹ ਭੇਜਿਆ, ਪਰ ਸੇਵਾ ਸਿੰਘ ਅਡੋਲ ਰਹੇ, ਟੁੱਟੇ ਨਹੀਂ, ਹਿੰਮਤ ਨਹੀਂ ਹਾਰੀ। 1931 ਵਿੱਚ ਗੱਲਬਾਤ ਤੋਂ ਬਾਅਦ ਉਹ ਪਟਿਆਲਾ ਜੇਲ੍ਹ ਤੋਂ ਰਿਹਾਅ ਹੋਏ, ਪਰ ਮਹਾਰਾਜੇ ਵਾਅਦੇ ਤੋੜ ਗਏ, ਮੀਟਿੰਗਾਂ ਟਾਲੀਆਂ ਗਈਆਂ। ਸੇਵਾ ਸਿੰਘ ਨੇ ਸੰਘਰਸ਼ ਜਾਰੀ ਰੱਖਿਆ। 24 ਅਗਸਤ 1933 ਨੂੰ ਸੇਵਾ ਸਿੰਘ ਨੂੰ ਆਖਰੀ ਵਾਰ ਠੀਕਰੀਵਾਲਾ ਤੋਂ ਫਿਰ ਗ੍ਰਿਫਤਾਰ ਕਰ ਲਿਆ ਗਿਆ ਤੇ ਇਲਜ਼ਾਮ ਸੀ ਕਿ ਖਡਿਆਲਾ ਅਕਾਲੀ ਕਾਨਫਰੰਸ ਵਿੱਚ ਸ਼ਾਮਿਲ ਹੋਣ ਅਤੇ ਪਰਜਾ ਮੰਡਲ ਦੀ ਅਗਵਾਈ ਕਰਨ ਦਾ। ਅਦਾਲਤ ਵਿੱਚ ਉਹਨਾਂ ਨੇ ਬਚਾਅ ਨਹੀਂ ਕੀਤਾ ਕਿਉਂਕਿ ਉਹਨਾਂ ਨੂੰ ਯਕੀਨ ਸੀ ਕਿ ਸੱਚ ਨੂੰ ਸ਼ਬਦਾਂ ਦੀ ਲੋੜ ਨਹੀਂ। 11 ਜਨਵਰੀ 1934 ਨੂੰ ਫੈਸਲਾ ਆਇਆ, 1500 ਜੁਰਮਾਨਾ ਜਾਂ 6 ਮਹੀਨੇ ਦੀ ਜੇਲ੍ਹ। ਉਹਨਾਂ ਕੋਲ ਪੈਸੇ ਨਹੀਂ ਸਨ, ਸੋ ਮੁੜ ਜੇਲ੍ਹ ਚਲੇ ਗਏ। ਪਟਿਆਲਾ ਜੇਲ੍ਹ ਵਿੱਚ ਸੇਵਾ ਸਿੰਘ ਸਿਰਫ ਕੈਦੀ ਨਹੀਂ ਸੀ, ਉਹ ਮਹਾਰਾਜੇ ਦੀ ਅੱਖ 'ਚ ਰੜਕਦਾ ਸੀ।
ਮਹਾਰਾਜੇ ਤੋਂ ਸਹਿਣ ਨਹੀਂ ਹੋ ਰਿਹਾ ਸੀ ਕਿ ਕੋਈ ਉਸ ਖਿਲਾਫ ਆਵਾਜ਼ ਚੁੱਕ ਰਿਹਾ ਹੈ। ਮਹਾਰਾਜੇ ਦੇ ਹੁਕਮ ਨਾਲ ਸੇਵਾ ਸਿੰਘ ਨੂੰ ਗੁੰਮਰਾਹ ਹੱਤਾ ਵਾਰਡ ਦੀ ਇੱਕ ਛੋਟੀ ਕੋਠੜੀ ਵਿੱਚ ਬੰਦ ਕਰ ਦਿੱਤਾ ਗਿਆ। ਉੱਚੀਆਂ ਕੰਧਾਂ ਵਿੱਚ ਦੁਨੀਆ ਤੋਂ ਅਲੱਗ, ਨਾ ਕੋਈ ਮਿਲ ਸਕਦਾ ਸੀ, ਨਾ ਚਿੱਠੀਆਂ ਪਹੁੰਚਦੀਆਂ ਸਨ। ਖਾਣਾ ਮਿੱਟੀ ਪੱਥਰਾਂ ਨਾਲ ਮਿਲਿਆ ਹੋਇਆ, ਸੜੀਆਂ ਸਬਜ਼ੀਆਂ ਨਾਲ ਭਰਿਆ ਹੁੰਦਾ ਸੀ। ਸ਼ਿਕਾਇਤ ਕਰਨ ਤੇ ਜੇਲ੍ਹ ਸੁਪਰਡੈਂਟ ਨੇ ਕਿਹਾ, ਮਹਾਰਾਜੇ ਦਾ ਵਿਰੋਧ ਕਰਦੇ ਹੋ ਤਾਂ ਚੰਗਾ ਖਾਣਾ ਕਿੱਥੋਂ ਮਿਲੇਗਾ? ਇਹ ਜੇਲ੍ਹ ਹੈ, ਘਰ ਨਹੀਂ। ਤੇ ਸੇਵਾ ਸਿੰਘ ਦੀ ਸਿਹਤ ਵਿਗੜਦੀ ਗਈ, ਪਰ ਹੌਸਲਾ ਨਹੀਂ ਡੋਲਿਆ। 18 ਅਪ੍ਰੈਲ 1934 ਨੂੰ ਸੇਵਾ ਸਿੰਘ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਤੇ ਅਫਵਾਹਾਂ ਇਹ ਫੈਲੀਆਂ ਕਿ ਸੇਵਾ ਸਿੰਘ ਜੀ ਸ਼ਹੀਦ ਹੋ ਗਏ, ਜਿਸ ਨਾਲ ਕੈਦੀ ਬੇਚੈਨ ਹੋਏ ਤੇ ਕੈਦੀਆਂ ਨੇ ਵੀ ਬਗਾਵਤ ਕਰ ਦਿੱਤੀ ਤੇ ਸੇਵਾ ਸਿੰਘ ਦੇ ਹੱਕ 'ਚ ਭੁੱਖ ਹੜਤਾਲ ਕਰ ਦਿੱਤੀ। ਅਖਬਾਰਾਂ ਵਿੱਚ ਛਾਪ ਗਿਆ, ਮਹਾਰਾਜੇ ਦੀ ਥੂ ਥੂ ਹੋਈ। 4 ਜੁਲਾਈ 1934 ਨੂੰ ਜਦੋਂ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਮਿਲਿਆ ਤਾਂ ਉਦੋਂ ਸੇਵਾ ਸਿੰਘ ਦਾ ਵਜ਼ਨ ਘਟ ਗਿਆ ਸੀ, ਆਵਾਜ਼ ਨਿਕਲ ਨਹੀਂ ਸੀ ਰਹੀ, ਸਰੀਰ ਕਮਜ਼ੋਰ ਪੈ ਗਿਆ ਸੀ, ਪਰ ਅੱਖਾਂ ਵਿੱਚ ਜ਼ੁਲਮ ਦੇ ਖਿਲਾਫ ਲੜਨ ਦੀ ਅੱਗ ਅਜੇ ਵੀ ਮੌਜੂਦ ਸੀ। ਇੱਕ ਦਿਨ ਮਹਾਰਾਜਾ ਗੁੱਸੇ 'ਚ ਅੱਖਾਂ ਲਾਲ ਕਰਕੇ ਜੇਲ੍ਹ 'ਚ ਆਇਆ ਤੇ ਸੇਵਾ ਸਿੰਘ ਨੂੰ ਧੱਕੇ ਨਾਲ ਗਰਮ ਉੱਬਲਦਾ ਦੁੱਧ ਪਿਲਾਇਆ ਗਿਆ। ਸੇਵਾ ਸਿੰਘ ਦਾ ਅੰਤ ਦਰਦਨਾਕ ਹੋਇਆ, ਉਹ ਖੂਨ ਦੀਆਂ ਉਲਟੀਆਂ ਕਰਨ ਲੱਗ ਪਏ। 19 ਜਨਵਰੀ ਨੂੰ ਰਜਿੰਦਰਾ ਹਸਪਤਾਲ 'ਚ ਭਰਤੀ ਕਰਾਇਆ ਗਿਆ ਤੇ ਅਖੀਰ 20 ਜਨਵਰੀ 1935 ਨੂੰ ਸਵੇਰੇ 1:30 ਵਜੇ ਉਹਨਾਂ ਨੇ ਪ੍ਰਾਣ ਤਿਆਗ ਦਿੱਤੇ। ਇਕੱਲੇ, ਆਪਣਿਆਂ ਤੋਂ ਦੂਰ, ਮਹਾਰਾਜੇ ਦੇ ਹੁਕਮ ਤੇ ਉਹਨਾਂ ਦਾ ਅੰਤਿਮ ਸੰਸਕਾਰ ਉਸੇ ਸ਼ਾਮ ਕਰ ਦਿੱਤਾ ਗਿਆ, ਪਰਿਵਾਰ ਦੇ ਪਹੁੰਚਣ ਤੋਂ ਪਹਿਲਾਂ ਹੀ। ਮਹਾਰਾਜਾ ਡਰਦਾ ਸੀ ਕਿ ਪੋਸਟਮਾਰਟਮ ਉਹਨਾਂ ਦੀਆਂ ਕਰਤੂਤਾਂ ਖੋਲ੍ਹ ਦੇਵੇਗਾ। ਅਸਥੀਆਂ ਵੀ ਬਹੁਤ ਟਾਲ-ਮਟੋਲ ਕਰਕੇ ਦਿੱਤੀਆਂ ਗਈਆਂ। ਇਹ ਮੌਤ ਨਹੀਂ, ਇਹ ਲਾਪਰਵਾਹੀ ਨਾਲ ਕੀਤਾ ਗਿਆ ਇੱਕ ਕਤਲ ਸੀ। ਸੇਵਾ ਸਿੰਘ ਦੀ ਕਹਾਣੀ ਜੇਲ੍ਹ ਵਿੱਚ ਖਤਮ ਨਹੀਂ ਹੁੰਦੀ। ਅੱਜ ਉਹ ਸ਼ਹੀਦ ਹਨ, ਵਿਰੋਧ ਦਾ ਪ੍ਰਤੀਕ। ਮਹਿਲ ਵੱਲ ਜਾਂਦੇ ਰਾਹ ਤੇ ਉਹਨਾਂ ਦਾ ਬੁੱਤ ਹੈ। ਠੀਕਰੀਵਾਲਾ ਪਿੰਡ ਅਤੇ ਨਿਆਂ ਦੀ ਕਦਰ ਕਰਨ ਵਾਲਿਆਂ ਦੇ ਦਿਲਾਂ ਵਿੱਚ ਉਹਨਾਂ ਦਾ ਨਾਮ ਜਿਉਂਦਾ ਹੈ। ਉਹ ਸਾਬਿਤ ਕਰਦਾ ਹੈ ਕਿ ਇੱਕ ਇਨਸਾਨ ਹਿੰਮਤ ਨਾਲ ਸਾਮਰਾਜ ਨੂੰ ਕਿਵੇਂ ਟੱਕਰ ਦੇਵੇ। ਇਹ ਦਾਸਤਾਨ ਸੁਣਦਿਆਂ ਦੁੱਖ ਅਤੇ ਮਾਣ ਮਹਿਸੂਸ ਹੁੰਦਾ। ਦੁੱਖ ਉਸ ਦਰਦ ਲਈ ਜੋ ਸੇਵਾ ਸਿੰਘ ਨੇ ਸਹਿਆ ਅਤੇ ਮਾਣ ਉਸ ਦੀ ਹਿੰਮਤ ਲਈ, ਉਸ ਦੀ ਸ਼ਖਸੀਅਤ ਨੂੰ ਸਿਜਦਾ ਜਿਸ ਨੇ ਜ਼ੁਲਮ ਦੇ ਖਿਲਾਫ ਟੱਕਰ ਲਈ। ਧੰਨਵਾਦ।